ਪੈ ਗਿਆ ਕਿ ਇਹ ਗਲਤ ਆ ਕਾਨੂੰਨ। ਜਿਨ੍ਹਾਂ ਨੇ ਰੋਕਣਾ ਸੀ, ਉਹ ਪਹਿਲਾਂ ਫੂਕ ਹੀ ਉਹਨਾਂ ਨੇ ਬਹੁਤ ਦੇਤੀ ਮੋਦੀ ਨੂੰ। ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ ਵਿੱਚ, ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ ਐਮਪੀ ਵੀ ਸੀ, ਵਜ਼ੀਰ ਵੀ ਸੀ।
ਹੰਸ ਜੀ, ਜ਼ਿਮੀਂਦਾਰ ਮਜ਼ਦੂਰ ਨਹੀਂ ਹੋ ਸਕਦੇ ਕਾਨੂੰਨਾਂ ਦਾ ਹਿੱਸਾ।
ਮੇਰੀ ਬੇਨਤੀ ਸੁਣਨਾ, ਮੇਰੇ ਕਹਿੰਦੇ ਮੈਨੂੰ ਸਾਰੀ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ।
ਹੰਸ ਜੀ, ਉਹ ਰਜਵਾੜੇ ਉਹ ਰਜਵਾੜੇ ਸੀ।
ਹਾਂ, ਠੀਕ ਹੈ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤੇ ਅੱਜ ਮੋਦੀ ਖਲਨਾਇਕ ਨਾ ਬਣਦਾ।
ਨਹੀਂ, ਕਿਰਤ
ਉਹਨਾਂ ਨੇ ਉਦੋਂ ਇੰਨੀ ਫੂਕ ਦਿੱਤੀ, ਕਹਿਣ ਲੱਗੇ, ਮੋਦੀ ਸਾਹਿਬ, ਆਹ ਤਾਂ ਤੁਸੀਂ ਕਿਸਾਨਾਂ ਦੀ ਲਾਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ, ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਿਆ। ਯੂਪੀ ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ, ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ। ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੇਰਾ ਮੈਂ ਇਸ ਕਾਬਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਿਆ, ਅੱਜ ਹੀ ਮੇਰੀ ਜੀਭ ਕੱਟ ਦਿਓ। ਜੇ ਮੈਂ ਕਦੀ ਖਿਲਾਫ ਹੀ ਨਹੀਂ ਚੱਲਿਆ ਤੇ ਹੁਣ ਮੇਰੇ ਤੇ ਯਕੀਨ ਕਰ ਲਓ। ਇੱਕ ਵਾਰੀ ਮੈਨੂੰ ਆਸ਼ੀਰਵਾਦ ਦੇ ਦਿਓ। ਸਾਰਾ ਦੁਨੀਆ ਸੁਣਦੀ ਆ, ਆ ਕੱਲਾ ਜੈਤੋ ਨਹੀਂ ਸੁਣਦਾ, ਨੈਟ ਦਾ ਜ਼ਮਾਨਾ ਹੈ, ਸਾਰੀ ਦੁਨੀਆ ਸੁਣਦੀ। ਐਸੇ ਚੁਰਾਹੇ ਚ ਆ ਜਾਊਂਗਾ, ਸਿਰ ਕਲਮ ਕਰ ਦਊਂਗਾ। ਜੇ ਮੈਂ ਤੁਹਾਡਾ ਵਕੀਲ ਨਾ ਬਣਿਆ, ਤੁਹਾਡਾ ਜੇ ਤੁਹਾਨੂੰ ਫੇਰ ਵੀ ਬਾਰਡਰਾਂ ਤੇ ਜਾਣਾ ਪਿਆ, ਉਸੇ ਦਿਨ ਹੀ ਮੈਂ ਰਿਜ਼ਾਈਨ ਵੀ ਕਰੂੰਗਾ, ਤੁਹਾਡੇ ਵਿੱਚ ਆ ਕੇ ਬਹਿ ਜਾਊਂਗਾ। ਮੈਂ ਇੰਨੀ ਜੋਗਾ ਹੈ ਨਹੀਂ ਸੀ, ਮੈਨੂੰ ਕਰ ਦਿਓ ਇੰਨੀ ਜੋਗਾ। ਮੇਰੇ ਤੇ ਇੱਕ ਵਾਰੀ ਯਕੀਨ ਕਰ ਲਓ, ਜਿਨ੍ਹਾਂ ਨੇ ਪੰਜਾਬ ਨੂੰ ਮਾਰਿਆ ਉਹਨਾਂ ਨੂੰ ਪੰਜਾਹ ਵਾਰੀ ਜਿਤਾਇਆ ਤੁਸੀਂ। ਇੱਕ ਗਰੀਬ ਕਿਸਾਨ, ਖੇਤ ਮਜ਼ਦੂਰ ਦੇ ਬੱਚੇ ਤੇ ਯਕੀਨ ਕਰ ਲਓ। ਅਸੀਂ ਬਾਬਾ ਜੀਵਨ ਸਿੰਘ ਦਾ, ਬਾਜਾਂ ਵਾਲੇ ਬਾਪੂ ਨੂੰ ਮੰਨਣ ਵਾਲੇ ਬੰਦੇ ਆ। ਅਸੀਂ ਤਾਂ ਅਸੀਂ ਤਾਂ ਤੁਹਾਡੇ ਲਈ ਸ਼ਹੀਦ ਹੋ ਜਾਵਾਂਗੇ, ਪਰ ਇੱਕ ਵਾਰੀ ਤੁਸੀਂ ਵੀ ਯਕੀਨ ਕਰੋ। ਅਸੀਂ ਉਹ ਲੋਕ ਆ ਜਿਹਨਾਂ ਨੂੰ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਲਾਹਨਤ ਹੈ ਮੇਰੇ ਇਹ ਕਹਾਉਣ ਦੇ ਬਾਜਾਂ ਵਾਲੇ ਬਾਪੂ। ਮੈਂ ਹੀ ਕਹਿੰਦਾ ਸੀ ਕੇਸਗੜ੍ਹ ਗੁਰਦੁਆਰਾ ਸਾਹਮਣੇ ਖੜਾ ਹੋ ਕੇ ਪੰਥ ਖਾਲਸਾ ਸਜਾਉਣਾ। ਲੋ, ਮੈਂ ਜਿੰਨੀ ਜੋ ਮਰਜ਼ੀ ਸਜ਼ਾ ਦੇ ਦਿਓ, ਜਿੱਦਾਂ ਫਤਿਹ ਗਜਾਈ ਸੀ, ਇੱਕ ਇੱਕ ਸੈਕਿੰਡ ਵੀ ਮੇਰੇ ਮਗਰ ਤੁਹਾਡਾ ਕਾਲਜਾ ਠੰਡਾ ਮੈਂ ਕਰ ਦਿਆਂ।
ਮੁੱਦੇ ਤੇ ਮੁੱਦੇ ਤੇ ਆ ਜਾਓ।
ਇੱਕ ਐਂ ਦੱਸੋ ਕਿ ਸਾਡਾ ਕਿਸਾਨਾਂ ਦਾ ਦਿੱਲੀ ਜਾਣਾ ਰਾਈਟ ਨਹੀਂ ਬਣਦਾ ਹੁਣ?
ਬਿਲਕੁਲ ਰਾਈਟ ਹੈ।
ਆਹ ਕੰਧਾਂ ਕਿਹਨੇ ਕੱਢੀਆਂ ਜੀ?
ਜਿਹੜੀ ਜਿੱਥੇ ਵੀ ਗਲਤੀ ਹੋਈ ਉਹਦੀ ਮੈਨੂੰ ਮਾਫੀ ਤਾਂ ਨਹੀਂ ਮੰਗਣੀ ਚਾਹੀਦੀ, ਪਰ ਉਹਨਾਂ ਦੇ ਬਿਹਾਫ ਤੇ ਮੈਂ ਮਾਫੀ ਮੰਗਦਾ।
ਤੁਸੀਂ ਅੱਜ ਹੀ
ਪਾੜੇ ਸਾਡੇ ਕਿਸਾਨ ਦੀਆਂ।
ਅੱਖਾਂ ਗਈਆਂ।
ਮੈਂ ਕਿਹਾ ਮੈਂ ਗੱਜਿਆ ਕਰੂੰਗਾ ਪਾਰਲੀਮੈਂਟ 'ਚ, ਇੱਕ ਵਾਰੀ ਯਕੀਨ ਤੇ ਕਰ ਲਓ।
ਸਾਨੂੰ ਪਝੱਤਰ ਸਾਲ ਹੋ ਗਏ ਇਹੀ ਸੁਣਦਿਆਂ ਨੂੰ, ਪਝੱਤਰ ਸਾਲ
ਮੇਰੀ ਮੈਂ ਇੰਨੀ ਜੋਗਾ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਜਲੰਧਰੋਂ ਹਾਰ ਗਿਆ, ਫਿਰ ਹਾਰ ਗਿਆ, ਫਿਰ
BJP ਦੀ ਸਰਕਾਰ
BJP ਦੀ ਸਰਕਾਰ ਦੇ ਵਿੱਚ ਐਮਪੀ ਹੋ,
ਦਿੱਲੀੋਂ ਜਿੱਤਿਆ। ਜਦੋਂ ਵੀ ਮੈਂ ਪੰਜਾਬ ਆਇਆ, ਮੈਨੂੰ ਸਜ਼ਾ ਹੀ ਮਿਲੀ ਆ। ਇੱਕ ਵਾਰੀ ਸ਼ਾਬਾਸ਼ ਦੇ ਦਿਓ, ਥਾਪੀ ਲੈ ਲਓ, ਤੂੰ ਤਾਂ ਸਾਡਾ ਬੱਚਾ ਆ।
ਉਹ ਉਹ ਬੈਰੀਕੇਡ ਬੈਰੀਕੇਡ ਉਹ ਬੈਰੀਕੇਡ ਪਟਾ ਦਿਓ, ਬੈਰੀਕੇਡ ਪਟਾ ਕੇ ਜਾਣ ਦਿਓ, ਉਹ ਵੋਟਾਂ ਦੇਵਾਂਗੇ।
ਬੈਰੀਕੇਡ ਪਟਾ ਦਿਓ ਜੀ ਤੁਸੀਂ, ਕਿਸਾਨਾਂ ਨੂੰ ਉਠਾ ਦਿਓ ਜੀ, ਦਿੱਲੀ ਜਾਣ ਦਿਓ, ਐਮਐਸਪੀ ਦੇ ਦਿਓ,
ਬੈਰੀਕੇਡ ਪਟਾ ਦਿਓ।
ਮੈਂ
ਕਿਸਾਨਾਂ ਨੂੰ ਰੁਜ਼ਗਾਰ ਦੇ ਦਿਓ, ਅੰਦੋਲਨਕਾਰੀ
ਮੈਂ ਉਹ ਗੱਲ ਕਰਾਂਗਾ ਜਿੰਨੀ ਕੁ ਜੋਗਾ ਮੈਂ ਹੈਗਾ ਆ।
ਜਿਹੜੀਆਂ ਮੰਗਾਂ
ਕੱਲ ਨੂੰ ਵੀ ਮੈਂ ਤੁਹਾਡੇ ਮੱਥੇ ਲੱਗਣਾ। ਜਦੋਂ ਮੇਰੇ ਕੁਝ ਪੱਲੇ ਆ ਗਿਆ, ਮਾੜੀ ਮੋਟੀ ਪਾਵਰ ਜੀ ਆ ਗਈ, ਤੇ ਫੇਰ ਮੈਂ
ਪਾਵਰ ਸੀਗੀ, ਤੁਸੀਂ ਐਮਪੀ ਸੀਗੇ,
ਆਪਾਂ ਪਾਰਲੀਮੈਂਟ 'ਚ ਰਹੇ ਆ ਜੀ, ਰਹੇ ਆ
ਐਮਪੀ
ਤੁਸੀਂ ਐਮਪੀ
ਪਹਿਲਾਂ
ਸੀ ਤੇ ਮੈਂ ਤੁਹਾਡੇ ਕਦੀ ਖਿਲਾਫ ਨਹੀਂ ਬੋਲਿਆ। ਮੈਂ ਪਾਰਲੀਮੈਂਟ 'ਚ ਕਿਹਾ ਸੀ ਕਿ ਸਾਨੂੰ ਪਹਿਲਾਂ ਪੁੱਛ ਲੈਂਦੇ, ਸਾਨੂੰ ਪਹਿਲਾਂ ਪੁੱਛਦੇ ਕਾਨੂੰਨ ਬਣਾਉਣ ਤੋਂ।
ਨਹੀਂ, ਖਿਲਾਫ ਨਹੀਂ, ਤੁਸੀਂ ਤੁਸੀਂ ਹੱਕ 'ਚ ਬੋਲਦੇ ਤੁਸੀਂ।
ਤੁਸੀਂ ਗੋਲ ਕੀਤਾ ਜੀ, ਪਹਿਲਾਂ ਗੋਲ ਕੀਤਾ ਤਾਂ
ਉਹ ਗੋਲ ਗੋਲ ਦੀ ਗੱਲ ਕੱਟ ਕੇ ਤੁਹਾਨੂੰ ਸੁਣਾਈ ਜਾ ਰਹੀ ਅੱਗੇ ਤੋਂ ਪਿੱਛੋਂ। ਤੁਹਾਡਾ ਭਰਾ ਕਦੀ ਵੀ ਹੰਕਾਰ 'ਚ ਨਹੀਂ ਬੋਲਿਆ, ਤੁਹਾਡਾ ਬੱਚਾ ਆ।
ਗੱਲ ਇਹ ਆ ਵੀ ਤੁਸੀਂ ਪਾਰਲੀਮੈਂਟ 'ਚ ਸੀਗੇ, ਪਰ ਸਾਡਾ ਇੱਕ ਮੁੱਦਾ ਜੀ, ਸਾਨੂੰ ਦਿੱਲੀ ਵਾਲਿਓ ਬਾਰਡਰ ਖੁਲਵਾ ਦਿਓ।
ਉਹ ਮੈਂ ਤੁਹਾਡਾ ਖਾ ਖਾ ਕੇ ਪਲਿਆ ਯਾਰ, ਮੈਂ ਤੁਹਾਡੇ ਨਾਲ ਗੱਦਾਰੀ ਕਰ ਸਕਦਾ?
ਉਹ ਬਾਰਡਰ ਖੁਲਵਾ ਦਿਓ, ਉਹ ਜਿਹੜੀਆਂ ਕੰਧਾਂ ਪੱਟੀਆਂ ਤੇ ਕਿੱਲ ਲੱਗੇ, ਉਹ ਉਹ ਖੁਲਵਾ ਦਿਓ।
ਮੈਂ ਬਾਜਾਂ ਵਾਲੇ ਬਾਪੂ ਦਾ ਆਸ਼ਿਕ ਆ। ਅੱਜ ਇੰਨਾ ਮੈਂ ਕਰਦਾ, ਮੈਂ ਮੈਂ ਹੌਲੀ ਹੌਲੀ
ਬਸ ਇਹ ਗੱਲ ਆਹ ਗੱਲ ਆ ਜੀ ਸਾਡੀ, ਹੋਰ ਨਹੀਂ ਹੋਰ
ਬਸ ਮਾਈਕ ਪਕੜਾ ਦੋ।
ਸਾਰੇ ਸਾਲਾਂ ਦਾ ਮੈਂ ਬਹੈਸੀਅਤ ਮੁਜਰਮ ਤੁਹਾਡੀ ਕਚਹਿਰੀ 'ਚ ਪੇਸ਼ ਹੋਇਆ ਕਰਾਂਗਾ।
ਹੰਸ ਜੀ, ਹੰਸ ਜੀ,
ਵਾਹਿਗੁਰੂ ਜੀ ਕਾ ਖਾਲਸਾ।
ਹੰਸ ਜੀ,
ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ।
ਹੰਸ ਜੀ, ਗੱਲ ਘੁਮਾਉਣਾ। ਹੰਸ ਜੀ, ਗੱਲ ਨਾ ਘੁਮਾਓ। ਹੰਸ ਜੀ,
ਐ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਐ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮੈਨੂੰ ਤੌਫੀਕ ਦੇ, ਮੈਨੂੰ ਸਮਰੱਥਾ ਦੇ, ਮੈਂ ਆਪਣੇ
ਸਾਡਾ ਜੀ
ਹੰਸ ਜੀ, ਤੁਸੀਂ ਐਮਪੀ ਰਹੇ ਹੋ।
ਲੋਕਾਂ ਦੇ ਅੱਗੇ ਤੋਂ ਮੱਥੇ ਲੱਗ ਸਕਾਂ, ਮੈਂ ਮੱਥੇ ਲੱਗ ਸਕਾਂ, ਮੈਂ ਮੱਥੇ ਲੱਗ ਸਕਾਂ ਇਹਨਾਂ ਲੋਕਾਂ ਦੇ ਅੱਗੇ ਤੋਂ, ਮੈਨੂੰ ਸਮਰੱਥਾ ਦੇ।
ਇੱਕ ਮਿੰਟ ਗੁਰਮੇਲ।
ਹੇ ਸੱਚੇ ਪਾਤਸ਼ਾਹ, ਜੇ ਮੇਰੇ ਤੋਂ ਕੋਤਰਾ ਕੋਈ ਗੁਨਾਹ ਹੋ ਗਿਆ, ਮੈਨੂੰ ਸਜ਼ਾ ਮਿਲੇ।
ਇਹ ਦਸ਼ਮੇਸ਼ ਪਿਤਾ ਇਹਨਾਂ ਦੇ ਵਿੱਚ ਹੀ ਵਸਦਾ ਹੰਸ ਜੀ। ਹੰਸ ਜੀ, ਇਹ ਲੋਕਾਂ ਦੇ ਵਿੱਚ ਰੱਬ ਵਸਦਾ।